ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਸੋ welcome ਆ ਜੀ ਤੁਹਾਡਾ ਸਾਡੇ ਚੈਨਲ ਤੇ। ਆਪਾਂ ਚੱਲੇ ਆ, ਸੋ ਜਾ ਕੇ ਦੱਸਦੇ ਆ ਆਪਾਂ ਕਿੱਥੇ ਚੱਲੇ ਆ। ਵੈਸੇ ਤਾਂ ਥੋੜਾ ਆਪਾਂ ਹਿੰਟ ਦੇ ਦਿੰਨੇ ਆ ਕਿ ਆਪਾਂ ਚੱਲੇ ਦੁਨੀਆ ਦੀ ਸਭ ਤੋਂ ਖੂਬਸੂਰਤ ਜਗ੍ਹਾ ਤੇ। ਸੋ ਜਾ ਕੇ ਤੁਹਾਨੂੰ ਵੀ ਦਿਖਾਣੇ ਆ ਕਿ ਆਪਾਂ ਕਿੱਥੇ ਚੱਲੇ ਆ। ਚਲੋ ਫਿਰ ਚੱਲੀਏ ਆਪਾਂ। ਲੈ ਲਓ 50 ਰੁਪਏ ਲਸਣ। ਆਵਾਜ਼ ਪਤਾ ਨਹੀਂ ਸ਼ਾਇਦ ਕਿਉਂਕਿ ਆਪਾਂ ਬਾਈਕ ਤੇ ਜਾ ਰਹੇ ਹਾਂ ਤੇ ਆਵਾਜ਼ ਜੇ ਕੋਈ ਖਰਾਬ ਆਉਂਦੀ ਹੋਵੇ ਤਾਂ ਪਲੀਜ਼ ਮਾਫ ਕਰਿਓ, ਹਨਾ।
ਗੱਡੀ ਜਾਣ ਦੀ, ਟ੍ਰੇਨ ਜਾਣ ਦੀ, ਟ੍ਰੇਨ। ਨਹੀਂ ਪਤਾ ਕਰਾਉਣ ਲੱਗੀ ਆ।
ਓ ਚਲੋ ਕੋਈ ਨਾ, ਲੰਘ ਹੀ ਚੱਲੀ ਆ। ਸਾਡੇ ਏਰੀਏ 'ਚ ਮੋਸਟਲੀ ਝੋਨੇ ਲੱਗ ਚੁੱਕੇ ਆ। ਝੋਨੇ ਕੀ ਇਹ ਜੀਰੀ ਕੀ ਕੀ ਕਹਿੰਦੇ, ਜੀਰੀ ਵੀ ਕਹਿੰਦੇ ਆ ਕਈ ਕਈ, ਝੋਨਾ ਵੀ ਕਹਿੰਦੇ ਆ, ਹਨਾ। ਕਿੱਥੇ ਕਿੱਥੇ ਝੋਨਾ ਲੱਗ ਗਿਆ ਆਲਮੋਸਟ ਸਾਰੇ, ਕਿੱਥੇ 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 ਕੰਪਲੀਟ ਹੋ ਗਿਆ, ਪਲੀਜ਼ ਦੱਸੋ। ਗਰਮੀ ਬਹੁਤ ਜ਼ਿਆਦਾ ਆ ਤੇ ਪਸੀਨੇ ਨਾਲ ਮੰਦੇ ਹਾਲ ਆ। ਮੇਰਾ ਕਿਊਟ ਜਿਹਾ ਪੁੱਤ, ਤੁਸੀਂ ਨਹੀਂ ਹੈਲੋ ਗਾਇਸ ਕਰਨਾ ਹੈ? ਮੇਰੇ ਬੱਚੇ ਵੀ ਹੱਸਦੇ ਆ।
ਕੁਛ ਨਹੀਂ ਹੁੰਦਾ।
ਅੱਛਾ ਜੀ, ਕਿਉਂ ਨਹੀਂ ਹੁੰਦਾ ਕੁਛ? ਰੈਡੀ? ਬੰਨਰ ਮਾਰ। ਲਓ ਜੀ, ਆਪਾਂ ਪਹੁੰਚ ਗਏ ਸੀ ਗੁਰੂ ਘਰ। ਸੋ ਇਹ ਦੁਨੀਆ ਦੀ ਸਭ ਤੋਂ ਸਕੂਨ ਭਰੀ ਤੇ ਖੂਬਸੂਰਤ ਜਗ੍ਹਾ। ਚਲੋ ਆਪਾਂ ਪਹਿਲਾਂ ਪੰਜ ਇਸ਼ਨਾਨ ਕਰ ਲਈਏ। ਵੈਸੇ ਤਾਂ ਇੱਥੇ ਮੱਛਲੀਆਂ ਹੁੰਦੀਆਂ ਆ, ਉਹ ਹੈਗੀ ਮੱਛਲੀ। ਓਹ ਸੀਰਤ, ਫਿਸ਼, ਉਹ ਦੇ ਫਿਸ਼।
ਮਨਸੀਰਤ, ਚਲੋ, ਮੂੰਹ 'ਚ ਨਹੀਂ ਹੱਥ ਪਾਈਦਾ ਪੁੱਤ। ਇਹ ਹੱਥ ਰੱਖਣਾ ਸੱਚੇ ਪਾਤਸ਼ਾਹ ਜੀ। ਚਲੋ, ਅੰਦਰ ਜਾ ਕੇ ਸਾਡੇ ਅਲਾਊਡ ਨਹੀਂ ਹੈਗਾ ਵੀਡੀਓ ਬਣਾਉਣੀ ਇੱਥੇ, ਆਪਾਂ ਬਾਅਦ ਚ ਬਣਾਉਂਦੇ ਵੀਡੀਓ। ਇਹ ਹੈ ਗੁਰਦੁਆਰਾ ਸਾਹਿਬ ਦਾ ਇਤਿਹਾਸ। ਜਿਹਨੂੰ ਨਹੀਂ ਪਤਾ ਲੱਗਿਆ, ਜ਼ੂਮ ਕਰਕੇ ਪੜ੍ਹ ਲਿਓ ਬਾਬਾ ਬੁੱਢਾ ਸਾਹਿਬ ਜੀ ਦਾ। ਤੁਸੀਂ ਟੇਕ ਲਓ, ਕੋਈ ਗੱਲ ਨਹੀਂ। ਉਹ ਮਾੜਾ ਉਹ ਖੋਲ੍ਹਣਾ। ਨਹੀਂ, ਮੈਂ ਨਹੀਂ ਟੇਕ, ਤੁਸੀਂ ਟੇਕ ਲਓ ਮੱਥਾ। ਤੁਸੀਂ ਟੇਕ ਕੇ ਮੈਂ ਟੇਕ ਕੇ ਬਰਾਬਰ ਹੀ ਆ। ਅਸੀਂ ਹੁਣ
ਉਹ ਤਾਂ ਰੱਖਾ।
ਚੁੱਕੋ। ਰਹਿਮਤ।
ਆ ਲੈਣੇ ਆ।
ਨਹੀਂ। ਯੈਸ।
ਇੱਕ ਪੈਕਟ ਇਹਨੂੰ ਫੜਾ ਦੇ ਹੁਣ।
ਲੈ ਲਓ, ਇੱਕ ਪੈਕਟ ਚੱਕ ਲਓ।
ਛੋਟਾ ਤਾਂ ਹੈਗਾ ਜੀ।
ਹਾਂ, ਤੂੰ ਕਿਹਾ ਹੀ ਨਹੀਂ ਤੇ।
ਚਾਹ ਰੱਖ ਲੈ।
ਹਾਂ, ਠੀਕ ਆ।
ਨਹੀਂ ਸੀਰਤ।
ਸ਼ੈਂਪੂ ਹੈਗਾ, ਹੈਲੋ, ਖਤਮ ਹੋ ਗਿਆ।
ਹਾਲੇ ਹੈਗਾ ਆ। ਤੁਸੀਂ ਆਇਲ ਕਿਹੜਾ ਲੈਣਾ ਆ?
ਹੈ?
ਜੇ ਉੱਥੇ ਨਾਲ ਲੈ ਕੇ ਆਉਣਾ ਆ, ਉਹ ਲੈ ਲਾ। ਆਹ ਵਾਲੀ।
ਚਾਟ, ਚਾਟ।
ਗੋਲ ਗੱਪੇ।
ਚਾਟ ਬਣਾਉਣੀ, ਚਾਟ ਖਾਣੀ ਆ।
ਇਹਨੇ ਚਾਟ ਖਾਣੀ ਹੈ। ਚਲੋ ਠੀਕ ਆ ਜੀ, ਆ ਗਏ ਸੀ ਆਪਾਂ ਗੁਰਦੁਆਰਾ ਸਾਹਿਬ ਤੋਂ। ਬੱਚੇ ਸਾਡੇ ਸੌ ਗਏ ਆ ਤੇ ਆਪਾਂ ਹੁਣ ਘਰ ਦੇ ਕੰਮ ਕਾਰ ਥੋੜੇ ਬਹੁਤੇ ਕਰ ਲਈਏ। ਫਿਰ ਮਿਲਦੇ ਆ ਆਪਾਂ ਨੈਕਸਟ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਐਂਡ ਵਧੀਆ ਵਧੀਆ ਕਮੈਂਟ ਕਰ ਦਿਓ, ਜੋ ਆਪਾਂ ਅੱਗੇ ਹੋਰ ਵਧੀਆ ਵਧੀਆ ਵਲੌਗ ਲੈ ਕੇ ਆ ਸਕੀਏ ਤੁਹਾਡੀ ਸਪੋਰਟ ਨਾਲ। ਚਲੋ ਜੀ, ਠੀਕ ਹੈ ਜੀ, ਬਾਏ ਬਾਏ।